ਥਾਣਾ ਇਸਲਾਮਾਬਾਦ ਦੀ ਪੁਲਿਸ ਚੌਂਕੀ ਕੋਟ ਖਾਲਸਾ ਵੱਲੋਂ ਕਾਰਪੈਂਟਰ ਦਾ ਕੰਮ ਕਰਨ ਵਾਲੇ ਵਿਅਕਤੀ ਤੋਂ ਲੁੱਟ-ਖੋਹ ਕਰਨ ਵਾਲੇ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ADCP city 1 Vishaljit Singh ਨੇ ਪ੍ਰੈਸ ਵਾਰਤਾ ਦੌਰਾਨ ਜਾਣਕਾਰੀ ਸਾਂਝੀ ਕੀਤੀ।
4 ਅਕਤੂਬਰ ਨੂੰ ਕਰੀਬ 7:15 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਮਦਈ ਸੁਰਜੀਤ ਸਿੰਘ, ਜਿਹੜਾ ਕਿ ਲੱਕੜ ਦਾ ਕੰਮ ਕਰਦਾ ਹੈ, ਇਸ ਨੇ ਚੌਂਕੀ ਕੋਟ ਖਾਲਸਾ ਅੱਗੇ ਇਤਲਾਹ ਦਿੱਤੀ ਵੀ ਮੇਰੇ ਕੋਲੋਂ ਦੋ ਵਿਅਕਤੀ ਜਿਹੜੇ ਆ, ਉਹ ਮੇਰਾ ਮੋਟਰਸਾਈਕਲ ਜਿਹੜਾ ਸਨੈਚ ਕਰਕੇ ਲੈ ਗਏ ਆ, ਜਿਸ ਦੇ ਉੱਪਰ ਮੁਕੱਦਮਾ ਨੰਬਰ 307 ਥਾਣਾ ਇਸਲਾਮਾਬਾਦ ਦਰਜ ਕੀਤਾ ਗਿਆ, ਜਿਸ ਦੇ ਵਿੱਚ ACP Jaspal Singh ਅਤੇ ਚੌਂਕੀ ਇੰਚਾਰਜ ਗੁਰਜੀਤ ਸਿੰਘ, ਇਹਨਾਂ ਦੀਆਂ ਟੀਮਾਂ ਜਿਹੜੀਆਂ ਨੇ, ਇਹਨਾਂ ਨੇ ਇੱਥੇ ਮੈਟੀਕੂਲਸਲੀ ਕੰਮ ਕਰਦਿਆਂ ਇਸ ਜਿਹੜੀ ਵਾਰਦਾਤ ਨੂੰ ਟਰੇਸ ਕੀਤਾ ਗਿਆ। ਟਰੇਸ ਕਰਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਇਹਦੇ ਵਿੱਚ ਜਿਹੜੇ ਨੋਮੀਨੇਟ ਹੋਏ ਨੇ, ਤੇਜਿੰਦਰ ਸਿੰਘ ਉਰਫ ਜੋਬਨ ਤੇ ਰਵੀ ਸਿੰਘ ਪੁੱਤਰ ਚਮਕੌਰ ਸਿੰਘ, ਜਿਹੜੇ ਸੁਰ ਸਿੰਘ ਭਿੱਖੀਵਿੰਡ ਦੇ ਰਹਿਣ ਵਾਲੇ ਨੇ। ਇਹਨਾਂ ਦੋਵਾਂ ਨੂੰ ਟਰੇਸ ਕਰਨ ਤੋਂ ਬਾਅਦ ਜਿਹੜਾ ਤੇਜਿੰਦਰ ਸਿੰਘ ਆ, ਇਸ ਨੂੰ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੇ ਦੋਵੇਂ ਮੋਟਰਸਾਈਕਲ ਜਿਸ ਦੇ ਉੱਤੇ ਵਾਰਦਾਤ ਅੰਜਾਮ ਦਿੱਤੀ ਤੇ ਪਲੱਸ ਜਿਹੜਾ ਮੋਟਰਸਾਈਕਲ ਮਦਈ ਦਾ ਸੀਗਾ, ਜਿਹੜਾ ਖੋਹਸ਼ੁਦਾ ਮੋਟਰਸਾਈਕਲ ਸੀਗਾ, ਉਹ ਵੀ ਬਰਾਮਦ ਕੀਤਾ ਗਿਆ। ਇਹਨਾਂ ਦੋਵਾਂ ਮੋਟਰਸਾਈਕਲਾਂ ਨੂੰ ਜਿਹੜਾ ਬਰਾਮਦ ਕਰਕੇ ਇਸ ਮੁਕੱਦਮੇ ਨੂੰ ਹੱਲ ਕਰ ਲਿਆ ਗਿਆ। ਜਿਹੜਾ ਦੂਸਰਾ ਦੋਸ਼ੀ ਆ, ਉਸ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਮਦਈ ਸੁਰਜੀਤ ਸਿੰਘ ਨੂੰ, ਜਿਹੜਾ ਲੱਕੜ ਦਾ ਕੰਮ ਕਰਦਾ ਹੈ, ਦੋਸ਼ੀਆਂ ਨੇ ਆਪਣੇ ਘਰ ਕੰਮ ਕਰਾਉਣ ਦੇ ਬਹਾਨੇ ਜਿਹੜਾ ਇਸ ਨੂੰ ਬੁਲਾਇਆ ਸੀਗਾ ਵੀ ਅਸੀਂ ਤੇਰੇ ਕੋਲ ਲੱਕੜ ਦਾ ਕੰਮ ਕਰਾਉਣਾ, ਤੇ ਉਸ ਦੇ ਇਵਜ਼ ਦੇ ਵਿੱਚ ਇਸ ਕੋਲ ਜਿਹੜਾ ਮੋਟਰਸਾਈਕਲ ਖੋਹ ਕੇ ਲੈ ਗਏ। ਇਸ ਨੂੰ ਜਿਹੜਾ ਗ੍ਰਿਫਤਾਰ ਕਰਕੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ। ਪੇਸ਼ ਅਦਾਲਤ ਕਰਕੇ ਜਿਹੜੀ ਮੁਕੱਦਮੇ ਦੀ ਤਫਤੀਸ਼ ਅੱਗੇ ਕੀਤੀ ਜਾਵੇਗੀ।